ਮੇਰਾ ਨਾਮ ਰਾਜ ਹੈ। ਮੈਂ ਇੱਕ ਵੱਡੇ ਦਫ਼ਤਰ ਵਿੱਚ ਨੌਕਰੀ ਕਰਦਾ ਸੀ। ਮੇਰੀ ਜ਼ਿੰਦਗੀ ਦੇ ਵਿੱਚ ਬਚਪਨ ਤੋਂ ਲੈ ਕੇ ਉਤਾਰ ਚੜ੍ਹਾਵ ਚੱਲ ਰਹੇ ਸਨ। ਮੇਰੇ ਮੰਮੀ ਪਾਪਾ ਚਾਹੁੰਦੇ ਸਨ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ। ਮੇਰੇ ਪਾਪਾ ਰਿਕਸ਼ਾ ਚਲਾਉਂਦੇ ਸਨ। ਉਹਨਾਂ ਨੇ ਮੇਰਾ ਦਾਖਲਾ ਚੰਗੇ ਸਕੂਲ ਵਿੱਚ ਕਰਵਾਇਆ ਸੀ, ਪਰ ਮੇਰਾ ਧਿਆਨ ਪੜ੍ਹਾਈ ਵੱਲ ਬਿਲਕੁਲ ਵੀ ਨਹੀਂ ਲੱਗਦਾ ਸੀ। ਮੇਰੇ ਲਈ ਉਹ ਚਾਹੇ ਜਿੰਨੀ ਵੀ ਮਿਹਨਤ ਕਰਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੇਰਾ ਦਿਮਾਗ ਕਦੇ ਵੀ ਪੜ੍ਹਾਈ ਵਿੱਚ ਲੱਗਦਾ ਹੀ ਨਹੀਂ ਸੀ। ਮੇਰੇ ਦੋਸਤ ਮੇਰੇ ਆਲੇ ਦੁਆਲੇ ਬੈਠ ਜਾਂਦੇ ਅਤੇ ਮੈਨੂੰ ਘੱਟ ਦਿਮਾਗ ਦਾ ਕਹਿੰਦੇ। ਮੇਰੇ ਦਿਮਾਗ ਵਿੱਚ ਇਹੀ ਗੱਲ ਘੁੰਮਦੀ ਰਹਿੰਦੀ ਸੀ। ਮੈਂ ਸੋਚ ਹੀ ਨਹੀਂ ਸਕਦਾ ਸੀ ਕਿ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਕੁਝ ਕਰ ਸਕਾਂਗਾ। ਮੈਂ ਜਿਵੇਂ ਹੀ ਵੱਡਾ ਹੋਇਆ, ਫਿਰ ਇੱਕ ਦਿਨ ਇਸ ਸੋਚ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇੱਥੋਂ ਤੱਕ ਕਿ ਮੇਰੀ ਹੀ ਨਹੀਂ, ਪੂਰੇ ਪਰਿਵਾਰ ਦੀ ਜ਼ਿੰਦਗੀ ਮੇਰੀ ਇਸ ਸੋਚ ਕਾਰਨ ਬਰਬਾਦ ਹੋ ਗਈ ਸੀ। ਮੇਰੇ ਪਾਪਾ ਦੇ ਜਾਣ ਤੋਂ ਬਾਅਦ ਮੇਰੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਸਨ। ਮੈਂ ਸਾਰਾ ਸਾਰਾ ਦਿਨ ਬਾਹਰ ਰਹਿੰਦਾ ਸੀ। ਮੈਂ ਆਪਣੇ ਦੋਸਤਾਂ ਨਾਲ ਅਵਾਰਾਗਰਦੀ ਕਰਦਾ ਰਹਿੰਦਾ ਸੀ ਅਤੇ ਜਦੋਂ ਹੁਣ ਮੈਨੂੰ ਆਟੇ ਦਾਲ ਦੇ ਭਾਅ ਪਤਾ ਚੱਲੇ ਤਾਂ ਹੁਣ ਮੈਨੂੰ ਪਤਾ ਲੱਗਿਆ ਕਿ ਇਹ ਜ਼ਿੰਦਗੀ ਇੰਨੀ ਆਸਾਨ ਨਹੀਂ ਸੀ ਜਿੰਨੀ ਪਾਪਾ ਦੇ ਹੁੰਦੇ ਸੀ। ਜਦੋਂ ਮੈਂ ਘਰ ਆਉਂਦਾ ਸੀ, ਮੈਨੂੰ ਖਾਣਾ ਮਿਲਦਾ ਅਤੇ ਮੈਨੂੰ ਕੱਪੜੇ ਪ੍ਰੈਸ ਮਿਲਦੇ। ਇਸ ਤਰ੍ਹਾਂ ਹੀ ਮੇਰਾ ਦਿਨ ਪੂਰੀ ਠਾਠ ਬਾਠ ਨਾਲ ਲੰਘਦਾ ਸੀ। ਪਰ ਜਿਵੇਂ ਹੀ ਪਾਪਾ ਦੀ ਮੌਤ ਹੋਈ, ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ। ਜਦੋਂ ਅਗਲੇ ਦਿਨ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਮਾਂ ਨੇ ਮੈਨੂੰ ਕਿਹਾ ਕਿ ਬੇਟਾ, ਕੁਝ ਲੈ ਆ, ਨਾਸ਼ਤਾ ਬਣਾਉਣਾ ਹੈ। ਤਾਂ ਮੈਂ ਆਪਣੀ ਜੇਬ ਵੱਲ ਦੇਖਿਆ, ਜਿਹਦੇ ਵਿੱਚ ਪੰਜ ਸੌ ਰੁਪਏ ਸੀ। ਪਾਪਾ ਨੇ ਦੋ ਦਿਨ ਪਹਿਲਾਂ ਹੀ ਮੈਨੂੰ ਪੰਜ ਸੌ ਰੁਪਏ ਦਿੱਤੇ ਸਨ। ਮੈਂ ਉਸ ਦਿਨ ਜਾ ਕੇ ਘਰ ਦਾ ਸਮਾਨ ਲੈ ਕੇ ਆਇਆ ਸੀ। ਉਸ ਦਿਨ ਹੀ ਮੈਨੂੰ ਫਿਕਰ ਹੋਈ ਸੀ ਕਿ ਹੁਣ ਮੈਂ ਕੀ ਕਰਾਂ, ਮੈਂ ਦੁਪਹਿਰ ਨੂੰ ਘਰ ਕੀ ਲੈ ਕੇ ਆਵਾਂਗਾ। ਉਸ ਸਮੇਂ ਹੀ ਮੈਨੂੰ ਮਾਂ ਤੇ ਪਾਪਾ ਦੀਆਂ ਗੱਲਾਂ ਯਾਦ ਆਉਣ ਲੱਗ। ਮੈਨੂੰ ਹੁਣ ਬਹੁਤ ਦੁੱਖ ਹੋ ਰਿਹਾ ਸੀ ਕਿ ਮੈਂ ਆਪਣੀ ਉਮਰ ਦਾ ਇਹ ਸਮਾਂ ਵਿਹਲੇ ਰਹਿ ਕੇ ਕਿਉਂ ਲੰਘਾ ਦਿੱਤਾ, ਜਦੋਂ ਕਿ ਮੈਨੂੰ ਆਪਣੀ ਉਸ ਉਮਰ ਵਿੱਚ ਕੰਮ ਕਰਨਾ ਚਾਹੀਦਾ ਸੀ। ਸਾਰਾ ਦਿਨ ਮਜ਼ਦੂਰੀ ਕਰਨ ਤੋਂ ਬਾਅਦ ਇੰਨੇ ਪੈਸੇ ਆਉਂਦੇ ਸੀ ਕਿ ਮੈਂ ਰਾਤ ਨੂੰ ਘਰ ਵਿੱਚ ਸਬਜ਼ੀ ਲੈ ਕੇ ਜਾ ਸਕਦਾ ਸੀ। ਅੱਜ ਮੇਰਾ ਕੰਮ 'ਤੇ ਪਹਿਲਾ ਦਿਨ ਸੀ। ਜਦੋਂ ਮਾਲਕ ਨੇ ਮੇਰੇ ਹੱਥ 'ਤੇ ਪੈਸੇ ਰੱਖੇ ਤਾਂ ਮੈਨੂੰ ਅਹਿਸਾਸ ਹੋਇਆ ਕਿ ਜੇਕਰ ਇਹ ਪੈਸੇ ਮੇਰੇ ਪਾਪਾ ਮੇਰੇ ਹੱਥ ਵਿੱਚ ਰੱਖਦੇ ਸੀ ਅਤੇ ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ ਸੀ, ਅਤੇ ਜਦੋਂ ਅੱਜ ਮੈਂ ਖੁਦ ਕਮਾ ਰਿਹਾ ਹਾਂ ਤਾਂ ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਅੱਜ ਇਹ ਪੈਸੇ ਕਮਾਉਣ ਲਈ ਮੈਨੂੰ ਕਿੰਨੀ ਮਿਹਨਤ ਕਰਨੀ ਪਈ ਸੀ।
ਮੈਂ ਜਦੋਂ ਘਰ ਆਇਆ ਤਾਂ ਮਾਂ ਨੂੰ ਵੀ ਚੰਗਾ ਲੱਗ ਰਿਹਾ ਸੀ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਹਾਂ। ਉਸ ਰਾਤ ਜਦੋਂ ਮੈਂ ਬਿਸਤਰੇ 'ਤੇ ਪਿਆ ਤਾਂ ਮੇਰੇ ਦਿਮਾਗ ਵਿੱਚ ਬਹੁਤ ਕੁਝ ਚੱਲ ਰਿਹਾ ਸੀ ਕਿ ਜੇਕਰ ਮੇਰੇ ਹਾਲਾਤ ਇਸ ਤਰ੍ਹਾਂ ਦੇ ਹੀ ਰਹੇ ਤਾਂ ਮੈਂ ਆਪਣੇ ਘਰ ਵਾਲਿਆਂ ਨੂੰ ਕੋਈ ਵੀ ਸੁਵਿਧਾ ਨਹੀਂ ਦੇ ਸਕਦਾ। ਮੈਂ ਸਾਰੀ ਉਮਰ ਦੋ ਟਾਈਮ ਦੀ ਰੋਟੀ ਲਈ ਹੀ ਫਿਰਦਾ ਰਹਾਂਗਾ। ਫੇਰ ਮੇਰੀ ਨਜ਼ਰ ਮੇਰੀ ਭੈਣ ਅਮਨ 'ਤੇ ਪਈ। ਮੈਂ ਸੋਚ ਰਿਹਾ ਸੀ ਕਿ ਹੁਣ ਮੈਂ ਇਸ ਦਾ ਵਿਆਹ ਕਿਵੇਂ ਕਰਾਂਗਾ, ਪਰ ਮੇਰੀ ਖਾਲੀ ਜੇਬ ਅਤੇ ਮੇਰੇ ਖਾਲੀ ਹੱਥ ਅਗਲੇ ਪੰਦਰਾਂ ਸਾਲਾਂ ਤੱਕ ਵੀ ਵਿਆਹ ਲਈ ਗਹਿਣੇ ਨਹੀਂ ਬਣਾ ਪਾਉਣਗੇ। ਉਸ ਸਮੇਂ ਮੇਰੀ ਨਜ਼ਰ ਪਾਪਾ ਦੇ ਰਿਕਸ਼ੇ 'ਤੇ ਪਈ। ਮੇਰੇ ਪਾਪਾ ਦਾ ਰਿਕਸ਼ਾ ਹੀ ਬਚਪਨ ਤੋਂ ਸਾਡੀ ਆਮਦਨੀ ਦਾ ਸਹਾਰਾ ਸੀ। ਮੈਂ ਰਿਕਸ਼ੇ ਕੋਲ ਆ ਕੇ ਖੜ੍ਹ ਗਿਆ। ਮੈਂ ਦੂਜੇ ਦਿਨ ਰਿਕਸ਼ਾ ਲੈ ਕੇ ਘਰੋਂ ਨਿਕਲ ਗਿਆ ਅਤੇ ਸਾਰਾ ਦਿਨ ਰਿਕਸ਼ਾ ਚਲਾਉਂਦਾ ਰਿਹਾ। ਮੈਂ ਨਵਾਂ-ਨਵਾਂ ਰਿਕਸ਼ਾ ਚਲਾਉਣ ਲੱਗਿਆ ਸੀ, ਇਸ ਲਈ ਮੈਨੂੰ ਰਾਸਤੇ ਦਾ ਨਹੀਂ ਪਤਾ ਸੀ। ਲੋਕਾਂ ਤੋਂ ਪੁੱਛ ਕੇ ਮੈਨੂੰ ਰਾਸਤੇ ਦਾ ਪਤਾ ਲੱਗਦਾ ਸੀ। ਹੁਣ ਮੈਨੂੰ ਪਤਾ ਲੱਗਿਆ ਕਿ ਸੜਕ 'ਤੇ ਸਾਰਾ ਦਿਨ ਇਸ ਤਰ੍ਹਾਂ ਤੁਰਨਾ ਸੌਖਾ ਨਹੀਂ ਹੁੰਦਾ। ਹੁਣ ਮੈਨੂੰ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਦੀਆਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਹੋ ਜਾਣਗੀਆਂ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀਆਂ ਖਵਾਹਿਸ਼ਾਂ ਤਾਂ ਹੁਣ ਸ਼ੁਰੂ ਹੋਈਆਂ ਹਨ। ਇੱਕ ਦਿਨ ਮੈਂ ਰਿਕਸ਼ਾ ਚਲਾਉਂਦੇ ਹੋਏ ਜਾ ਰਿਹਾ ਸੀ। ਮੈਨੂੰ ਬਹੁਤ ਪਿਆਸ ਲੱਗ ਰਹੀ ਸੀ। ਮੈਂ ਪਾਣੀ ਪੀਣ ਲਈ ਰਿਕਸ਼ੇ ਤੋਂ ਉੱਤਰ ਕੇ ਦੁਕਾਨ 'ਤੇ ਜਾ ਰਿਹਾ ਸੀ। ਜਦੋਂ ਮੈਂ ਰਿਕਸ਼ੇ ਤੋਂ ਉੱਤਰ ਗਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਜਿਵੇਂ ਕੋਈ ਮੇਰੇ ਰਿਕਸ਼ੇ ਵੱਲ ਜਾ ਰਿਹਾ ਹੋਵੇ। ਜਦੋਂ ਮੈਂ ਉਹਨਾਂ ਵੱਲ ਦੇਖਿਆ ਤਾਂ ਉਹ ਦੋ ਨਕਾਬਪੋਸ਼ ਸੀ। ਪਤਾ ਨਹੀਂ ਉਹ ਮੇਰੇ ਰਿਕਸ਼ੇ ਨੂੰ ਲੈ ਕੇ ਭੱਜ ਗਏ ਸੀ। ਮੈਂ ਸ਼ੋਰ ਮਚਾਉਂਦੇ ਹੋਏ ਉਹਨਾਂ ਵੱਲ ਭੱਜਿਆ। ਉਹ ਦੋਨੋਂ ਚੋਰ ਸੀ। ਉਹ ਮੈਨੂੰ ਦੇਖ ਰਹੇ ਸੀ। ਉਹ ਮੇਰੇ ਰਿਕਸ਼ੇ ਨੂੰ ਭਜਾ ਕੇ ਲੈ ਗਏ ਸੀ ਅਤੇ ਮੈਂ ਹੱਥ ਮਾਰਦਾ ਰਹਿ ਗਿਆ ਸੀ। ਇਸ ਵਿੱਚ ਗਲਤੀ ਮੇਰੀ ਹੀ ਸੀ ਕਿਉਂਕਿ ਮੈਂ ਰਿਕਸ਼ਾ ਦੂਰ ਖੜ੍ਹਾ ਕੀਤਾ ਸੀ। ਮੈਂ ਆਪਣਾ ਸਭ ਕੁਝ ਲੁੱਟ-ਪੱਟ ਕੇ ਆਪਣੇ ਘਰ ਆ ਗਿਆ ਸੀ। ਜਦੋਂ ਮੈਂ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ ਤਾਂ ਮਾਂ ਨੇ ਮੇਰੀ ਹਿੰਮਤ ਦੀ ਦਾਦ ਦਿੰਦੇ ਹੋਏ ਕਿਹਾ ਕਿ ਬੇਟਾ, ਕੋਈ ਗੱਲ ਨਹੀਂ, ਸ਼ੁਕਰ ਕਰ ਤੇਰੀ ਜਾਨ ਬਚ ਗਈ। ਜੇਕਰ ਜਾਨ ਹੈ ਤਾਂ ਜਹਾਨ ਹੈ। ਮਾਂ ਨੇ ਇਹ ਗੱਲ ਮੈਨੂੰ ਹੌਸਲਾ ਦਿੰਦੇ ਹੋਏ ਕਹੀ, ਪਰ ਮੈਂ ਇਹ ਜਾਣਦਾ ਸੀ ਕਿ ਇਹ ਗੱਲ ਆਸਾਨ ਨਹੀਂ ਸੀ। ਰਿਕਸ਼ਾ ਹੀ ਕੀ ਚਲਾ ਗਿਆ ਸੀ, ਸਾਡੇ ਘਰੋਂ ਸਾਰੀ ਬਰਕਤ ਜਾ ਚੁੱਕੀ ਸੀ। ਹੁਣ ਮੇਰੇ ਕੋਲ ਰਿਕਸ਼ਾ ਲੈਣ ਲਈ ਵੀ ਪੈਸੇ ਨਹੀਂ ਸੀ। ਹੁਣ ਮੈਂ ਮਿਹਨਤ ਮਜ਼ਦੂਰੀ ਕਰਨ ਲੱਗਿਆ ਸੀ। ਇੱਕ ਦਿਨ ਮੈਂ ਮਜ਼ਦੂਰਾਂ ਨਾਲ ਮਿਲ ਕੇ ਪੁਲ ਬਣਾ ਰਿਹਾ ਸੀ। ਮੈਂ ਸੀਮੈਂਟ ਤਿਆਰ ਕਰ ਰਿਹਾ ਸੀ। ਉਸੇ ਸਮੇਂ ਮੈਂ ਦੂਰ ਤੋਂ ਇੱਕ ਕਾਰ ਆਉਂਦੀ ਹੋਈ ਦੇਖੀ। ਉਹ ਬਹੁਤ ਤੇਜ਼ ਰਫ਼ਤਾਰ ਨਾਲ ਕਾਰ ਚਲਾ ਰਿਹਾ ਸੀ। ਅੰਧਾ-ਧੁੰਦ ਕਾਰ ਅੱਗੇ ਵਧ ਰਹੀ ਸੀ। ਇਹ ਸਭ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਕਾਰ ਵਿੱਚ ਬੈਠਾ ਹੋਇਆ ਇਨਸਾਨ ਜਾਂ ਤਾਂ ਕਿਸੇ ਮੁਸੀਬਤ ਵਿੱਚ ਹੈ ਜਾਂ ਫਿਰ ਨਸ਼ੇ ਵਿੱਚ ਹੈ, ਜੋ ਇਸ ਤਰ੍ਹਾਂ ਕਾਰ ਚਲਾ ਰਿਹਾ ਹੈ। ਮੈਂ ਇਹ ਸਭ ਦੇਖ ਹੀ ਰਿਹਾ ਸੀ ਕਿ ਉਹ ਗੱਡੀ ਮੇਰੇ ਸਾਹਮਣੇ ਮੌਜੂਦ ਇੱਕ ਦਰੱਖਤ ਤੇ ਨਾਲ ਜਾ ਲੱਗੀ ਅਤੇ ਇਸ ਤੋਂ ਪਹਿਲਾਂ ਕਿ ਉਸ ਕਾਰ ਦੇ ਵਿੱਚ ਅੱਗ ਲੱਗਦੀ, ਮੈਂ ਤੇਜ਼ੀ ਨਾਲ ਅੱਗੇ ਵਧਿਆ ਅਤੇ ਉਸ ਇਨਸਾਨ ਨੂੰ ਕੱਢਿਆ। ਮੈਂ ਆਪਣਾ ਕੰਮ ਛੱਡ ਕੇ ਉਸ ਨੂੰ ਹਸਪਤਾਲ ਲੈ ਗਿਆ। ਉਹ ਇਨਸਾਨ ਨੇ ਬੇਹੋਸ਼ ਹੁੰਦੇ ਸਮੇਂ ਮੈਨੂੰ ਥੋੜ੍ਹਾ ਜਿਹਾ ਦੇਖਿਆ ਸੀ, ਪਰ ਫਿਰ ਉਹ ਬੇਹੋਸ਼ ਹੋ ਗਿਆ ਸੀ। ਹਸਪਤਾਲ ਜਾ ਕੇ ਜਦੋਂ ਉਸ ਨੂੰ ਹੋਸ਼ ਆਇਆ ਅਤੇ ਉਸ ਨੇ ਮੈਨੂੰ ਦੇਖਿਆ, ਉਹ ਬਹੁਤ ਸਮੇਂ ਤੱਕ ਰੋਂਦਾ ਰਿਹਾ। ਫਿਰ ਉਸ ਨੇ ਮੈਨੂੰ ਦੱਸਿਆ ਕਿ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ, ਉਸ ਨੇ ਨਸ਼ਾ ਕੀਤਾ ਹੋਇਆ ਸੀ, ਉਸ ਨੂੰ ਕੋਈ ਵੀ ਹੋਸ਼ ਨਹੀਂ ਸੀ। ਉਹ ਪਤਾ ਨਹੀਂ ਕਿਹੜਾ ਪੁੰਨ ਸੀ ਜੋ ਮੇਰੇ ਅੱਗੇ ਆਇਆ ਸੀ ਅਤੇ ਤੂੰ ਮੈਨੂੰ ਬਚਾ ਲਿਆ। ਇਹ ਕਹਿੰਦੇ ਹੀ ਉਹ ਰੋਣ ਲੱਗ ਗਿਆ। ਮੈਂ ਉਹਨਾਂ ਨੂੰ ਹੌਸਲਾ ਦਿੱਤਾ। ਉਹ ਆਪਣੇ ਦਿਲ ਦਾ ਬੋਝ ਹਲਕਾ ਕਰ ਚੁੱਕੇ ਸਨ। ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਕਰਦਾ ਹੈ? ਤੂੰ ਉਸ ਸਮੇਂ ਇੰਨੇ ਸੁੰਨਸਾਨ ਪੁਲ 'ਤੇ ਕੀ ਕਰ ਰਿਹਾ ਸੀ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਮਜ਼ਦੂਰ ਹਾਂ, ਮੈਂ ਇਹੀ ਕੰਮ ਕਰਦਾ ਹਾਂ। ਮੈਂ ਜਦੋਂ ਤੁਹਾਨੂੰ ਦੇਖਿਆ ਤਾਂ ਮੈਂ ਕੰਮ ਛੱਡ ਕੇ ਤੁਹਾਡੇ ਕੋਲ ਆ ਗਿਆ। ਤਾਂ ਸਰ ਨੇ ਮੈਨੂੰ ਪੁੱਛਿਆ ਕਿ ਤੂੰ ਕਿੰਨਾ ਕਮਾ ਲੈਂਦਾ ਹੈ? ਮੈਨੂੰ ਸ਼ਰਮ ਤਾਂ ਆਈ, ਪਰ ਫਿਰ ਵੀ ਮੈਂ ਕਿਹਾ ਕਿ ਮੈਂ ਇੰਨਾ ਕੁ ਕਮਾ ਲੈਂਦਾ ਹਾਂ ਕਿ ਮੇਰੀ ਦੋ ਸਮੇਂ ਦੀ ਰੋਟੀ ਬਣ ਜਾਂਦੀ ਹੈ। ਉਹ ਮੇਰੀ ਗੱਲ ਸੁਣ ਕੇ ਸੋਚ ਵਿੱਚ ਪੈ ਗਏ ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਤੇਰੇ ਵਰਗੇ ਹੀ ਕੋਈ ਇਮਾਨਦਾਰ ਇਨਸਾਨ ਦੀ ਜ਼ਰੂਰਤ ਹੈ, ਕਿਉਂਕਿ ਅਜਿਹੇ ਬਹੁਤ ਸਾਰੇ ਲੋਕ ਹਨ ਜੋ ਮੈਨੂੰ ਪਿੱਛੇ ਸੁੱਟਣਾ ਚਾਹੁੰਦੇ ਹਨ, ਪਰ ਹੁਣ ਤੂੰ ਮੈਨੂੰ ਮਿਲ ਗਿਆ ਹੈ। ਹੁਣ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੀ ਕੰਪਨੀ ਵਿੱਚ ਕੰਮ ਕਰ। ਉੱਥੇ ਤੇਰੀ ਤਨਖਾਹ ਵੀ ਜ਼ਿਆਦਾ ਹੋਵੇਗੀ ਅਤੇ ਮੇਰੇ ਦਫ਼ਤਰ ਵਿੱਚ ਤੇਰੇ ਵਰਗਾ ਇਮਾਨਦਾਰ ਇਨਸਾਨ ਵੀ ਆ ਜਾਵੇਗਾ। ਮੈਨੂੰ ਉਸ ਦੀ ਇਹ ਗੱਲ ਬਹੁਤ ਪਸੰਦ ਆਈ ਸੀ, ਕਿਉਂਕਿ ਹਰ ਰੋਜ਼ ਧੁੱਪ ਵਿੱਚ ਕੰਮ ਕਰਨਾ ਬਹੁਤ ਮੁਸ਼ਕਲ ਸੀ। ਕਦੇ ਤਾਂ ਕੰਮ ਮਿਲਦਾ ਸੀ ਅਤੇ ਕਦੇ ਕੰਮ ਮਿਲਦਾ ਹੀ ਨਹੀਂ ਸੀ। ਮੈਂ ਸਰ ਦੀ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਮਾਂ ਨੂੰ ਇਹ ਸਭ ਪਤਾ ਚੱਲਿਆ ਤਾਂ ਮਾਂ ਬਹੁਤ ਖੁਸ਼ ਹੋਈ। ਮਾਂ ਵੀ ਇਹ ਸੋਚ ਰਹੀ ਸੀ ਕਿ ਚੱਲ ਹੁਣ ਮੈਂ ਆਪਣੀ ਭੈਣ ਦਾ ਵਿਆਹ ਕਰ ਦੇਵਾਂਗਾ। ਮੈਂ ਆਪਣੀ ਭੈਣ ਅਮਨ ਨੂੰ ਰਾਤਾਂ ਨੂੰ ਪੜ੍ਹਦੇ ਹੋਏ ਦੇਖਿਆ ਸੀ। ਹੁਣ ਉਹ ਫਸਟ ਈਅਰ ਵਿੱਚ ਸੀ। ਉਹ ਪੜ੍ਹਾਈ ਵਿੱਚ ਇੰਨਾ ਧਿਆਨ ਦਿੰਦੀ ਸੀ ਕਿ ਮੈਂ ਸੋਚ ਲਿਆ ਸੀ ਕਿ ਹੁਣ ਜੋ ਵੀ ਹੋ ਜਾਵੇ, ਮੈਂ ਅਮਨ ਦਾ ਵਿਆਹ ਉਸ ਸਮੇਂ ਤੋਂ ਪਹਿਲਾਂ ਨਹੀਂ ਕਰਾਂਗਾ ਜਦੋਂ ਤੱਕ ਉਸ ਦੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ। ਸਮੇਂ ਨੇ ਮੈਨੂੰ ਹੋਰ ਕੁਝ ਨਹੀਂ ਤਾਂ ਪੜ੍ਹਾਈ ਦੀ ਅਹਿਮੀਅਤ ਤਾਂ ਸਮਝਾ ਹੀ ਦਿੱਤੀ ਸੀ। ਜੇਕਰ ਅੱਜ ਮੈਂ ਪੜ੍ਹਿਆ ਲਿਖਿਆ ਹੁੰਦਾ ਤਾਂ ਮੈਂ ਇਸ ਤਰ੍ਹਾਂ ਥਾਂ-ਥਾਂ 'ਤੇ ਠੋਕਰਾਂ ਖਾਣ ਦੀ ਬਜਾਏ ਕੋਈ ਕੰਮ ਕਰ ਰਿਹਾ ਹੁੰਦਾ, ਪਰ ਹੁਣ ਮੈਂ ਉਹ ਗਲਤੀ ਅਮਨ ਲਈ ਨਹੀਂ ਦੁਹਰਾਉਣਾ ਚਾਹੁੰਦਾ ਸੀ। ਇਸ ਲਈ ਮੈਂ ਮਾਂ ਨੂੰ ਕਹਿ ਦਿੱਤਾ ਕਿ ਜੇਕਰ ਤੁਸੀਂ ਮੇਰਾ ਵਿਆਹ ਕਰਨਾ ਹੈ ਤਾਂ ਕਰ ਦਿਓ, ਪਰ ਅਮਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ ਨਹੀਂ ਪਾਉਣਾ। ਮਾਂ ਨੇ ਮੇਰੇ ਲਈ ਇੱਕ ਦੋ ਰਿਸ਼ਤੇ ਪਸੰਦ ਕੀਤੇ, ਪਰ ਮੈਨੂੰ ਉਹਨਾਂ ਦੋਹਾਂ ਵਿੱਚੋਂ ਕੋਈ ਵੀ ਕੁੜੀ ਪਸੰਦ ਨਹੀਂ ਆਈ। ਮੈਂ ਸੋਚਿਆ ਕਿ ਇਸ ਮਾਮਲੇ ਵਿੱਚ ਵੀ ਮੇਰੀ ਕਿਸਮਤ ਮੇਰਾ ਸਾਥ ਨਹੀਂ ਦੇ ਰਹੀ ਅਤੇ ਮੇਰੀ ਕਿਸਮਤ ਵਿੱਚ ਤਾਂ ਕੁਝ ਹੋਰ ਹੀ ਲਿਖਿਆ ਸੀ, ਜੋ ਮੈਂ ਸੋਚ ਹੀ ਨਹੀਂ ਸਕਦਾ ਸੀ। ਸਰ ਦੇ ਦਫ਼ਤਰ 'ਚੋਂ ਮੈਂ ਘਰ ਆ ਰਿਹਾ ਸੀ ਤਾਂ ਮੈਨੂੰ ਇੱਕ ਕੁੜੀ ਸੜਕ 'ਤੇ ਭੱਜਦੀ ਹੋਈ ਨਜ਼ਰ ਆਈ। ਮੈਂ ਦੇਖਿਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਲੱਗ ਰਹੀ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੈਨੂੰ ਕੀ ਪਰੇਸ਼ਾਨੀ ਹੈ, ਤਾਂ ਉਸ ਨੇ ਕਿਹਾ ਕਿ ਮੈਨੂੰ ਕੋਈ ਅਜਿਹੀ ਜਗ੍ਹਾ 'ਤੇ ਲੈ ਚੱਲੋ ਕਿ ਜਿੱਥੇ ਮੈਂ ਸੇਫ ਰਹਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਗੱਲ ਦੱਸ ਦੇਵਾਂਗੀ। ਉਸ ਦੀ ਹਾਲਤ ਬਹੁਤ ਅਜੀਬ ਹੋ ਰਹੀ ਸੀ। ਇਸ ਲਈ ਮੈਂ ਉਸ ਨੂੰ ਇੱਕ ਹੋਟਲ ਵਿੱਚ ਖਾਣਾ ਖਵਾਉਣ ਲਈ ਲੈ ਗਿਆ। ਆਰਾਮ ਨਾਲ ਖਾਣਾ ਖਾਣ ਤੋਂ ਬਾਅਦ ਉਸ ਨੇ ਮੈਨੂੰ ਦੱਸਿਆ ਕਿ ਮੈਂ ਇੱਕ ਪੜ੍ਹੀ ਲਿਖੀ ਕੁੜੀ ਹਾਂ, ਮੇਰਾ ਨਾਮ ਮਨੀਸ਼ਾ ਹੈ, ਮੈਂ ਇਸ ਸ਼ਹਿਰ ਵਿੱਚ ਹੀ ਰਹਿੰਦੀ ਹਾਂ। ਮੇਰੀ ਸੌਤੇਲੀ ਮਾਂ ਮੇਰਾ ਵਿਆਹ ਇੱਕ ਨਸ਼ੇੜੀ ਨਾਲ ਕਰਨਾ ਚਾਹੁੰਦੀ ਹੈ। ਮੇਰੇ ਪਾਪਾ ਦੂਜੇ ਸ਼ਹਿਰ ਗਏ ਹੋਏ ਹਨ। ਜਦੋਂ ਤੱਕ ਉਹ ਨਹੀਂ ਆਉਂਦੇ, ਉਸ ਸਮੇਂ ਤੱਕ ਮੈਨੂੰ ਕੋਈ ਸਹਾਰਾ ਚਾਹੀਦਾ ਹੈ, ਨਹੀਂ ਤਾਂ ਮੇਰਾ ਵਿਆਹ ਉਸ ਨਸ਼ੇੜੀ ਨਾਲ ਕਰ ਦਿੱਤਾ ਜਾਵੇਗਾ। ਉਸ ਨੇ ਮੈਨੂੰ ਆਪਣੀ ਸਾਰੀ ਪਰੇਸ਼ਾਨੀ ਦੱਸੀ। ਮੈਂ ਉਸ ਵੱਲ ਧਿਆਨ ਨਾਲ ਦੇਖ ਰਿਹਾ ਸੀ। ਉਹ ਬਹੁਤ ਸੋਹਣੀ ਕੁੜੀ ਸੀ, ਜਦੋਂ ਕਿ ਮੈਂ ਉਸ ਦੀ ਖੂਬਸੂਰਤੀ ਆਪਣੇ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦਾ। ਮੈਂ ਉਸ ਨੂੰ ਕਿਹਾ ਕਿ ਮੈਂ ਮਹੀਨੇ ਦਾ ਪੈਂਤੀ ਹਜ਼ਾਰ ਕਮਾਉਂਦਾ ਹਾਂ, ਮੇਰਾ ਆਪਣਾ ਘਰ ਹੈ। ਕੀ ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ? ਮੈਂ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਇੱਜ਼ਤ ਦੀ ਰੱਖਿਆ ਕਰਾਂਗਾ। ਮੈਂ ਤੇਰੇ ਪਾਪਾ ਦੇ ਆਉਣ ਤੋਂ ਬਾਅਦ ਉਹਨਾਂ ਨੂੰ ਸਭ ਕੁਝ ਸੱਚ ਦੱਸ ਦੇਵਾਂਗਾ। ਮੇਰੀ ਗੱਲ ਸੁਣਨ ਤੋਂ ਬਾਅਦ ਉਹ ਡੂੰਘੀ ਸੋਚ ਵਿੱਚ ਡੁੱਬ ਗਈ ਕਿ ਉਹ ਕੀ ਕਰੇ। ਆਖਰ ਵਿੱਚ ਉਸ ਨੇ ਮੇਰੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਮੈਂ ਉਸ ਨੂੰ ਸਿੱਧਾ ਮੰਦਰ ਲੈ ਗਿਆ ਅਤੇ ਪੰਡਤ ਜੀ ਨੂੰ ਕਿਹਾ ਕਿ ਸਾਡਾ ਵਿਆਹ ਕਰ ਦਿਓ। ਮੈਂ ਵਿਆਹ ਕਰਵਾ ਕੇ ਸਿੱਧਾ ਉਸ ਨੂੰ ਆਪਣੇ ਘਰ ਲੈ ਗਿਆ। ਜਦੋਂ ਮੈਂ ਉਸ ਨੂੰ ਆਪਣੇ ਘਰ ਲੈ ਗਿਆ ਤਾਂ ਮੇਰੀ ਮਾਂ ਉਸ ਕੁੜੀ ਨੂੰ ਮੇਰੇ ਨਾਲ ਦੇਖ ਕੇ ਹੈਰਾਨ ਰਹਿ ਗਈ। ਤਾਂ ਮਾਂ ਨੇ ਪੁੱਛਿਆ ਕਿ ਪੁੱਤ, ਇਹ ਕੁੜੀ ਕੌਣ ਹੈ? ਤਾਂ ਉਸ ਸਮੇਂ ਮੈਂ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ ਅਤੇ ਕਿਹਾ ਕਿ ਹੁਣ ਇਹ ਸਾਡੇ ਘਰ ਦੀ ਨੂੰਹ ਹੈ। ਅਸੀਂ ਆਪਣੇ ਘਰ ਵਿੱਚ ਰਿਸੈਪਸ਼ਨ ਕੁਝ ਦਿਨਾਂ ਬਾਅਦ ਰੱਖਾਂਗੇ, ਪਰ ਤੁਸੀਂ ਕੱਲ੍ਹ ਹੀ ਸਾਰਿਆਂ ਨੂੰ ਮਠਿਆਈ ਭੇਜ ਦਿਓ ਅਤੇ ਕਹਿ ਦਿਓ ਕਿ ਅਸੀਂ ਬਹੁਤ ਸਾਦਗੀ ਨਾਲ ਰਾਜ ਦਾ ਵਿਆਹ ਕਰ ਦਿੱਤਾ ਹੈ। ਮੈਂ ਸੋਚ ਰਿਹਾ ਸੀ ਕਿ ਰਿਸੈਪਸ਼ਨ ਪਾਰਟੀ ਮਨੀਸ਼ਾ ਦੇ ਪਿਤਾ ਜੀ ਦੇ ਆਉਣ ਤੋਂ ਬਾਅਦ ਰੱਖਾਂਗੇ। ਮੈਂ ਮਨੀਸ਼ਾ ਤੋਂ ਉਸ ਦੇ ਪਾਪਾ ਜੀ ਦਾ ਨੰਬਰ ਲੈ ਲਿਆ ਸੀ। ਮੈਂ ਲਗਾਤਾਰ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹਨਾਂ ਦਾ ਨੰਬਰ ਬੰਦ ਰਿਹਾ। ਮਨੀਸ਼ਾ ਵੀ ਆਪਣੇ ਪਿਤਾ ਦਾ ਇੰਤਜ਼ਾਰ ਕਰ ਰਹੀ ਸੀ। ਫਿਰ ਇੱਕ ਦਿਨ ਸਾਨੂੰ ਸਾਡੇ ਸਬਰ ਦਾ ਫਲ ਮਿਲ ਗਿਆ। ਮਨੀਸ਼ਾ ਦੇ ਪਾਪਾ ਨਾਲ ਸਾਡੀ ਗੱਲ ਹੋ ਗਈ ਸੀ। ਉਹਨਾਂ ਨੇ ਮੈਨੂੰ ਬਹੁਤ ਇੱਜ਼ਤ ਨਾਲ ਬੁਲਾਇਆ ਤੇ ਮੇਰਾ ਧੰਨਵਾਦ ਕੀਤਾ ਕਿ ਬੇਟਾ, ਤੂੰ ਮੇਰੀ ਕੁੜੀ ਦੀ ਇੱਜ਼ਤ ਬਚਾ ਕੇ ਤੂੰ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਅਸੀਂ ਦੋਵੇਂ ਬਹੁਤ ਖੁਸ਼ ਹੋ ਗਏ ਸੀ। ਫਿਰ ਮਨੀਸ਼ਾ ਦੇ ਪਾਪਾ ਜਦੋਂ ਸਾਡੇ ਘਰ ਆਏ ਤਾਂ ਉਸ ਬਾਰੇ ਮਾਂ ਦੇ ਵੀ ਸਾਰੇ ਸ਼ਿਕਵੇ ਦੂਰ ਹੋ ਗਏ ਸਨ। ਉਹਨਾਂ ਨੇ ਹੌਲੀ-ਹੌਲੀ ਕਰਕੇ ਸਾਰਾ ਦਹੇਜ ਭੇਜ ਦਿੱਤਾ। ਹੁਣ ਅਸੀਂ ਸੋਚ ਰਹੇ ਸੀ ਕਿ ਰਿਸੈਪਸ਼ਨ ਦੀ ਪਾਰਟੀ ਰੱਖ ਲਈ ਜਾਵੇ, ਕਿਉਂਕਿ ਸਾਰੇ ਰਿਸ਼ਤੇਦਾਰ ਬਹੁਤ ਗਲਤ ਗੱਲਾਂ ਕਰ ਰਹੇ ਸਨ ਕਿ ਰਾਜ ਇੱਕ ਕੁੜੀ ਨੂੰ ਭਜਾ ਕੇ ਲੈ ਆਇਆ ਹੈ। ਮੈਂ ਇਹ ਬੋਝ ਆਪਣੇ ਸਿਰ ਤੋਂ ਉਤਾਰਨਾ ਸੀ। ਹੁਣ ਮੈਂ ਸਾਰਿਆਂ ਨੂੰ ਸਮਝਾ ਦਿੱਤਾ ਸੀ ਕਿ ਮੈਂ ਮਨੀਸ਼ਾ ਨਾਲ ਕਿਸ ਹਾਲਤ ਵਿੱਚ ਵਿਆਹ ਕਰਵਾਇਆ ਸੀ। ਉਹਨਾਂ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਹੁਣ ਇਸ ਗੱਲ ਦਾ ਜ਼ਿਕਰ ਉਹ ਕਿਸੇ ਨਾਲ ਵੀ ਨਾ ਕਰਨ, ਕਿਉਂਕਿ ਇਸ ਤਰ੍ਹਾਂ ਮਨੀਸ਼ਾ ਦੀ ਇੱਜ਼ਤ ਤੇ ਵੀ ਬਹੁਤ ਸਾਰੇ ਸਵਾਲ ਉੱਠ ਸਕਦੇ ਹਨ, ਜੋ ਕਿ ਮੈਨੂੰ ਪਸੰਦ ਨਹੀਂ। ਇਸ ਲਈ ਮੈਂ ਸਭ ਨੂੰ ਕਿਹਾ ਕਿ ਅਸੀਂ ਲੋਕ ਰਿਸ਼ਤੇਦਾਰਾਂ ਨੂੰ ਇਹੀ ਕਹਾਂਗੇ ਕਿ ਸਾਡਾ ਵਿਆਹ ਅਚਾਨਕ ਇਸ ਲਈ ਹੋਇਆ ਸੀ ਕਿਉਂਕਿ ਮਨੀਸ਼ਾ ਦੇ ਪਾਪਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਅਤੇ ਉਹਨਾਂ ਨੂੰ ਬਸ ਮੇਰੇ ਤੇ ਹੀ ਭਰੋਸਾ ਸੀ। ਇਸ ਲਈ ਉਹਨਾਂ ਨੇ ਆਪਣੀ ਇਕਲੌਤੀ ਕੁੜੀ ਕਿਸੇ ਹੋਰ ਦੇ ਹਵਾਲੇ ਕਰਨ ਦੀ ਬਜਾਏ ਮੈਨੂੰ ਹੀ ਚੁਣਿਆ ਸੀ। ਮੈਂ ਖੁਦ ਹੀ ਹੁਣ ਸਾਰੇ ਇੰਤਜ਼ਾਮ ਕਰਨ ਦਾ ਸੋਚ ਰਿਹਾ ਸੀ, ਪਰ ਮਨੀਸ਼ਾ ਦੇ ਪਾਪਾ ਨੇ ਕਿਹਾ ਕਿ ਬੇਟਾ, ਹੁਣ ਅਸੀਂ ਵਿਆਹ ਦਾ ਖਰਚਾ ਵੰਡ ਲੈਂਦੇ ਹਾਂ। ਮੈਨੂੰ ਲੱਗਿਆ ਕਿ ਮੇਰਾ ਵੀ ਅੱਧਾ ਭਾਰ ਉਤਰ ਗਿਆ ਹੈ। ਫਿਰ ਮੈਂ ਸਾਰੇ ਲੋਕਾਂ ਨੂੰ ਕਾਰਡ ਭੇਜ ਦਿੱਤੇ ਸੀ। ਉਸੇ ਸਮੇਂ ਮੇਰੇ ਦਿਮਾਗ ਵਿੱਚ ਆਇਆ ਕਿ ਮੈਨੂੰ ਸਰ ਨੂੰ ਬੁਲਾਉਣਾ ਚਾਹੀਦਾ ਹੈ, ਪਰ ਮੈਨੂੰ ਇਹ ਵੀ ਡਰ ਲੱਗ ਰਿਹਾ ਸੀ ਕਿ ਮੈਂ ਤਾਂ ਇੱਕ ਮਾਮੂਲੀ ਜਿਹਾ ਵਰਕਰ ਹਾਂ, ਜੇਕਰ ਉਹਨਾਂ ਨੇ ਮੇਰੇ ਘਰ ਆਉਣ ਤੋਂ ਮਨ੍ਹਾ ਕਰ ਦਿੱਤਾ ਤਾਂ ਮੈਂ ਉਹਨਾਂ ਦੇ ਸਾਹਮਣੇ ਸ਼ਰਮਿੰਦਾ ਹੋ ਜਾਵਾਂਗਾ। ਇਸ ਲਈ ਮੈਂ ਡਰਦੇ ਡਰਦੇ ਉਹਨਾਂ ਦੇ ਕੋਲ ਗਿਆ ਅਤੇ ਪੁੱਛਿਆ ਕਿ ਸਰ, ਜੇਕਰ ਤੁਸੀਂ ਮੰਗਲਵਾਰ ਵਾਲੇ ਦਿਨ ਵਿਹਲੇ ਹੋ ਤਾਂ ਮੇਰੇ ਘਰ ਵਿੱਚ ਰਿਸੈਪਸ਼ਨ ਪਾਰਟੀ 'ਤੇ ਜ਼ਰੂਰ ਆਉਣਾ, ਮੈਨੂੰ ਬਹੁਤ ਖੁਸ਼ੀ ਹੋਵੇਗੀ। ਜਦੋਂ ਮੈਂ ਉਹਨਾਂ ਨੂੰ ਪਾਰਟੀ ਬਾਰੇ ਦੱਸ ਰਿਹਾ ਸੀ ਤਾਂ ਉਹਨਾਂ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ ਅਤੇ ਫਿਰ ਉਹਨਾਂ ਨੇ ਕਿਹਾ ਕਿ ਜੇਕਰ ਮੈਨੂੰ ਸਮਾਂ ਮਿਲਿਆ ਤਾਂ ਮੈਂ ਜ਼ਰੂਰ ਆਵਾਂਗਾ। ਸਰ ਦੀ ਗੱਲ ਸੁਣ ਕੇ ਮੈਨੂੰ ਯਕੀਨ ਹੋ ਗਿਆ ਸੀ ਕਿ ਉਹ ਨਹੀਂ ਆਉਣਗੇ, ਕਿਉਂਕਿ ਇੰਨਾ ਵੱਡਾ ਇਨਸਾਨ ਮੇਰੇ ਵਰਗੇ ਗਰੀਬ ਦੇ ਘਰ ਕਿਉਂ ਆਉਂਦਾ।
ਮੈਂ ਘਰ ਆ ਕੇ ਰਿਸੈਪਸ਼ਨ ਪਾਰਟੀ ਦਾ ਇੰਤਜ਼ਾਮ ਕਰਨ ਲੱਗ ਗਿਆ, ਪਰ ਰਿਸੈਪਸ਼ਨ ਵਾਲੇ ਦਿਨ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜਦੋਂ ਸਰ ਮੇਰੇ ਘਰ ਆਏ ਤਾਂ ਮੈਂ ਉਹਨਾਂ ਦਾ ਧੰਨਵਾਦ ਕੀਤਾ, ਤਾਂ ਉਹ ਮੈਨੂੰ ਕਹਿਣ ਲੱਗੇ ਕਿ ਤੂੰ ਹੀ ਤਾਂ ਮੇਰੀ ਜਾਨ ਬਚਾਈ ਸੀ, ਤੂੰ ਮੇਰਾ ਖਾਸ ਹੈ, ਮੈਂ ਤੇਰੀ ਗੱਲ ਕਿਵੇਂ ਟਾਲ ਸਕਦਾ ਸੀ। ਸਰ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਫਿਰ ਮੈਂ ਉਹਨਾਂ ਨੂੰ ਆਪਣੇ ਸਾਰੇ ਖਾਨਦਾਨ ਨਾਲ ਮਿਲਾਇਆ। ਪਰ ਪੂਰੀ ਪਾਰਟੀ ਵਿੱਚ ਮੈਂ ਇੱਕ ਗੱਲ ਨੋਟ ਕੀਤੀ ਕਿ ਸਰ ਬਹੁਤ ਧਿਆਨ ਨਾਲ ਮੇਰੀ ਪਤਨੀ ਵੱਲ ਦੇਖ ਰਹੇ ਸਨ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਅਜਿਹਾ ਕਿਉਂ ਹੈ। ਫਿਰ ਮੈਂ ਸੋਚਿਆ ਕਿ ਹੋ ਸਕਦਾ ਹੈ ਉਹਨਾਂ ਨੇ ਮੇਰੀ ਪਤਨੀ ਨੂੰ ਪਹਿਲਾਂ ਦੇਖਿਆ ਹੋਵੇ, ਇਸ ਲਈ ਇਹ ਇੰਨੇ ਧਿਆਨ ਨਾਲ ਦੇਖ ਰਹੇ ਹਨ। ਸਾਰੇ ਲੋਕ ਮਨੀਸ਼ਾ ਦੀ ਬਹੁਤ ਤਾਰੀਫ ਕਰਦੇ ਸੀ। ਤਾਰੀਫ ਕਰਨੀ ਬਣਦੀ ਵੀ ਸੀ, ਉਹ ਬਹੁਤ ਸੋਹਣੀ ਸੀ। ਮੈਂ ਉਸ ਤੋਂ ਘੱਟ ਸੋਹਣਾ ਸੀ। ਹਰ ਕੋਈ ਇਹੀ ਕਹਿ ਰਿਹਾ ਸੀ ਕਿ ਰਾਜ ਦੀ ਕਿਸਮਤ ਖੁੱਲ੍ਹ ਗਈ ਹੈ। ਇਹ ਗੱਲ ਸੱਚ ਵੀ ਸੀ। ਜਦੋਂ ਫੰਕਸ਼ਨ ਖਤਮ ਹੋਇਆ ਤਾਂ ਸਾਰੇ ਆਪਣੇ ਆਪਣੇ ਘਰ ਚਲੇ ਗਏ। ਅਗਲੇ ਦਿਨ ਜਦੋਂ ਮੈਂ ਦਫ਼ਤਰ ਪਹੁੰਚਿਆ ਤਾਂ ਸਰ ਮੇਰਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਆਪਣੇ ਸਾਹਮਣੇ ਵਾਲੀ ਕੁਰਸੀ ਤੇ ਬਿਠਾਇਆ ਅਤੇ ਫਿਰ ਕਿਹਾ ਕਿ ਕੁਝ ਲੋਕ ਅਮੀਰ ਹੋਣ ਵਿੱਚ ਕਈ ਸਾਲ ਲੰਘਾ ਦਿੰਦੇ ਹਨ ਅਤੇ ਕੁਝ ਲੋਕਾਂ ਨੂੰ ਇੱਕ ਹੀ ਦਿਨ ਵਿੱਚ ਇੰਨਾ ਵੱਡਾ ਮੌਕਾ ਮਿਲ ਜਾਂਦਾ ਹੈ। ਉਹ ਬੰਦਾ ਸਭ ਤੋਂ ਬੇਵਕੂਫ ਹੁੰਦਾ ਹੈ ਜੋ ਇਸ ਮੌਕੇ ਦਾ ਫਾਇਦਾ ਨਹੀਂ ਚੱਕਦਾ। ਮੈਂ ਸਰ ਦੀ ਇਸ ਗੱਲ ਤੇ ਬਹੁਤ ਹੈਰਾਨ ਸੀ ਕਿ ਉਹ ਮੈਨੂੰ ਕੀ ਕਹਿਣਾ ਚਾਹੁੰਦੇ ਸਨ। ਮੈਂ ਨਾ ਸਮਝੀ ਨਾਲ ਉਹਨਾਂ ਵੱਲ ਦੇਖਿਆ ਸੀ ਅਤੇ ਪੁੱਛਿਆ ਕਿ ਸਰ, ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ ਹੋ? ਫਿਰ ਉਹਨਾਂ ਨੇ ਮੇਰੇ ਵੱਲ ਦੇਖਿਆ ਅਤੇ ਕਿਹਾ ਕਿ ਤੇਰੇ ਲਈ ਇੱਕ ਆਫਰ ਹੈ। ਫਿਰ ਜੋ ਗੱਲ ਉਹਨਾਂ ਨੇ ਮੈਨੂੰ ਕਹੀ, ਉਹਨਾਂ ਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ। ਉਹ ਮੇਰੇ ਮਾਲਕ ਸਨ। ਉਹਨਾਂ ਨੇ ਮੈਨੂੰ ਗਰੀਬ ਨੂੰ ਨੌਕਰੀ ਦੇ ਕੇ ਚੰਗੇ ਮੁਕਾਮ ਤੱਕ ਪਹੁੰਚਾਇਆ ਸੀ, ਪਰ ਹੁਣ ਉਹ ਜੋ ਮੈਨੂੰ ਆਫਰ ਦੇ ਰਹੇ ਸਨ, ਜੇਕਰ ਮੇਰੀ ਜਗ੍ਹਾ ਤੇ ਕੋਈ ਹੋਰ ਇਨਸਾਨ ਹੁੰਦਾ ਤਾਂ ਉਹ ਸਰ ਦੇ ਮੂੰਹ ਤੇ ਲੱਪੜ ਮਾਰ ਦਿੰਦਾ। ਪਰ ਮੇਰੇ ਦਿਮਾਗ ਵਿੱਚ ਕੁਝ ਹੋਰ ਹੀ ਆ ਰਿਹਾ ਸੀ ਕਿ ਜੇਕਰ ਮੈਨੂੰ ਮੌਕਾ ਮਿਲ ਰਿਹਾ ਸੀ ਤਾਂ ਮੈਂ ਉਸ ਨੂੰ ਕਿਉਂ ਲੰਘਾਉਂਦਾ। ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਕੋਈ ਵੀ ਜਵਾਬ ਦਿੰਦਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਤੋਂ ਸਮਾਂ ਲੈ ਲੈ, ਆਰਾਮ ਨਾਲ ਆਪਣੇ ਘਰ ਜਾ ਕੇ ਸੋਚ, ਅੱਜ ਰਾਤ ਇੱਕ ਵਜੇ ਤੋਂ ਪਹਿਲਾਂ ਤੂੰ ਇਸ ਗੱਲ ਦਾ ਫੈਸਲਾ ਕਰ ਲਵੀਂ, ਕਿਉਂਕਿ ਇਸ ਤੋਂ ਬਾਅਦ ਉਹ ਆਫਰ ਖਤਮ ਹੋ ਜਾਵੇਗਾ। ਮੈਂ ਬਿਨਾਂ ਕੁਝ ਕਹੇ ਹੀ ਚੁੱਪਚਾਪ ਦਫ਼ਤਰ ਤੋਂ ਬਾਹਰ ਨਿਕਲ ਆਇਆ ਤੇ ਘਰ ਆ ਗਿਆ। ਜਦੋਂ ਮੈਨੂੰ ਮਨੀਸ਼ਾ ਨੇ ਇਸ ਤਰ੍ਹਾਂ ਪਰੇਸ਼ਾਨ ਦੇਖਿਆ ਤਾਂ ਉਹ ਪਰੇਸ਼ਾਨ ਹੋ ਗਈ। ਉਹ ਕਹਿਣ ਲੱਗੀ ਕਿ ਤੁਸੀਂ ਇਸ ਸਮੇਂ ਕਿਵੇਂ ਆ ਗਏ, ਸਭ ਠੀਕ ਤਾਂ ਹੈ ਨਾ? ਮੈਂ ਉਸ ਨੂੰ ਇਹ ਗੱਲ ਕਿਵੇਂ ਦੱਸਦਾ? ਮੈਂ ਉਸ ਨੂੰ ਬਸ ਇੰਨਾ ਹੀ ਕਿਹਾ ਕਿ ਮੇਰੀ ਤਬੀਅਤ ਖਰਾਬ ਹੈ, ਉਸ ਨੇ ਸਾਰਾ ਦਿਨ ਮੇਰੀ ਬਹੁਤ ਸੇਵਾ ਕੀਤੀ। ਮੈਂ ਸਾਰਾ ਦਿਨ ਆਪਣੇ ਫੈਸਲੇ ਬਾਰੇ ਸੋਚਦਾ ਰਿਹਾ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਬਚਪਨ ਦੀ ਗਰੀਬੀ ਆਉਂਦੀ ਰਹੀ। ਹੁਣ ਮੈਂ ਸੋਚ ਰਿਹਾ ਸੀ ਕਿ ਮੈਂ ਆਪਣੇ ਭਵਿੱਖ ਨੂੰ ਸਭ ਤੋਂ ਉੱਪਰ ਰੱਖਣਾ ਹੈ। ਇਹ ਫੈਸਲਾ ਕਰਕੇ ਮੈਂ ਆਪਣੇ ਬੌਸ ਨੂੰ ਫੋਨ ਮਿਲਾਇਆ ਅਤੇ ਉਹਨਾਂ ਨੂੰ ਹਾਂ ਕਰ ਦਿੱਤੀ। ਫੇਰ ਆਪਣੀ ਬਿਸਤਰੇ ਤੇ ਚਲਾ ਗਿਆ। ਅਗਲੇ ਦਿਨ ਮੈਂ ਮਨੀਸ਼ਾ ਨੂੰ ਕਿਹਾ ਕਿ ਤੂੰ ਤਿਆਰ ਹੋ ਜਾਵੀਂ, ਮੈਂ ਤੈਨੂੰ ਘੁਮਾਉਣ ਲੈ ਕੇ ਚੱਲਾਂਗਾ। ਥੋੜ੍ਹੇ ਸਮੇਂ ਬਾਅਦ ਮਨੀਸ਼ਾ ਤਿਆਰ ਹੋ ਕੇ ਮੇਰੇ ਸਾਹਮਣੇ ਖੜ੍ਹੀ ਸੀ। ਮਨੀਸ਼ਾ ਨੇ ਅੱਜ ਮਾਸਕ ਲਗਾਇਆ ਹੋਇਆ ਸੀ। ਮੈਂ ਹੈਰਾਨ ਹੋ ਰਿਹਾ ਸੀ ਕਿ ਅੱਜ ਉਸਨੇ ਮਾਸਕ ਕਿਉਂ ਲਗਾਇਆ ਸੀ। ਮੈਂ ਉਹਦਾ ਹੱਥ ਫੜਿਆ ਤੇ ਚਲਾ ਗਿਆ। ਸਾਰੇ ਰਾਹ ਮੇਰੇ ਦਿਮਾਗ ਵਿੱਚ ਇਹੀ ਗੱਲ ਰਹੀ ਕਿ ਮਨੀਸ਼ਾ ਨੇ ਮਾਸਕ ਕਿਉਂ ਲਗਾਇਆ ਹੋਇਆ ਹੈ। ਮੈਂ ਹੋਟਲ ਵਿੱਚ ਆਇਆ ਤੇ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਤਲਾਕ ਦਿੰਦਾ ਹਾਂ। ਇਹ ਕਹਿੰਦੇ ਹੋਏ ਮੈਂ ਉਸ ਨੂੰ ਤਲਾਕ ਦੇ ਪੇਪਰ ਫੜਾ ਦਿੱਤੇ ਅਤੇ ਉਸ ਵੱਲ ਬਿਨਾਂ ਦੇਖੇ ਮੈਂ ਬਾਹਰ ਨਿਕਲ ਆਇਆ ਅਤੇ ਫਿਰ ਮੈਂ ਆਪਣੇ ਬੌਸ ਨੂੰ ਕਿਹਾ ਕਿ ਤੁਹਾਡਾ ਕੰਮ ਹੋ ਗਿਆ ਹੈ। ਮੇਰੇ ਫੋਨ ਕਰਦੇ ਹੀ ਮੈਨੂੰ ਇੱਕ ਆਦਮੀ ਨੇ ਬੈਗ ਫੜਾ ਦਿੱਤਾ ਅਤੇ ਮੈਂ ਆਪਣੇ ਘਰ ਆ ਗਿਆ। ਹਜੇ ਮੈਂ ਤਾਂ ਪਹੁੰਚਿਆ ਹੀ ਸੀ, ਮਾਂ ਨੇ ਮੈਨੂੰ ਪੁੱਛਿਆ ਕਿ ਬੇਟਾ, ਅਮਨ ਕਿੱਥੇ ਹੈ? ਮੈਂ ਮਾਂ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿ ਭਲਾ ਅਮਨ ਤੋਂ ਮੈਨੂੰ ਕੀ ਕੰਮ ਸੀ। ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦਾ, ਮਾਂ ਨੇ ਕਿਹਾ ਕਿ ਬੇਟਾ, ਅਮਨ ਨੂੰ ਤੂੰ ਖੁਦ ਹੀ ਆਪਣੇ ਨਾਲ ਲੈ ਕੇ ਗਿਆ ਸੀ, ਫਿਰ ਉਸ ਨੂੰ ਨਾਲ ਕਿਉਂ ਨਹੀਂ ਲੈ ਕੇ ਆਇਆ? ਮਾਂ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਅਤੇ ਫਿਰ ਮਾਂ ਨੂੰ ਪੁੱਛਿਆ ਕਿ ਮੇਰੀ ਪਤਨੀ ਮਨੀਸ਼ਾ ਕਿੱਥੇ ਹੈ? ਮਾਂ ਨੇ ਕਿਹਾ ਕਿ ਸੋ ਰਹੀ ਸੀ ਅਤੇ ਉੱਠ ਕੇ ਆਪਣੇ ਪੇਕੇ ਘਰ ਚਲੀ ਗਈ। ਉਸ ਦੇ ਪਾਪਾ ਦੀ ਤਬੀਅਤ ਬਹੁਤ ਖਰਾਬ ਸੀ। ਮਾਂ ਦੇ ਇਹ ਕਹਿੰਦੇ ਹੀ ਅਚਾਨਕ ਮਨੀਸ਼ਾ ਕਮਰੇ ਤੋਂ ਬਾਹਰ ਨਿਕਲ ਆਈ। ਉਹ ਬਹੁਤ ਖੁਸ਼ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਨਾਲ ਹੋ ਕੀ ਰਿਹਾ ਹੈ। ਮੈਨੂੰ ਉੱਥੇ ਖੜ੍ਹੇ ਖੜ੍ਹੇ ਨੂੰ ਚੱਕਰ ਆਉਣ ਲੱਗੇ ਸੀ। ਮੈਂ ਬੌਸ ਨੂੰ ਫੋਨ ਕੀਤਾ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਕਦੇ ਤਾਂ ਮੈਂ ਆਪਣੇ ਸਾਹਮਣੇ ਖੜ੍ਹੀ ਹੋਈ ਆਪਣੀ ਪਤਨੀ ਨੂੰ ਦੇਖਦਾ ਅਤੇ ਕਦੇ ਫੋਨ ਨੂੰ ਦੇਖਦਾ। ਦਰਅਸਲ ਉਸ ਦਿਨ ਸਰ ਨੇ ਮੈਨੂੰ ਕਿਹਾ ਸੀ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਦੇ ਦੇਵਾਂ, ਉਸ ਦਾ ਵਿਆਹ ਉਹਨਾਂ ਨਾਲ ਕਰਵਾ ਦੇਵਾਂ। ਉਸ ਦੇ ਬਦਲੇ ਉਹ ਮੈਨੂੰ ਸੱਠ ਲੱਖ ਰੁਪਏ ਦੇਣਗੇ ਅਤੇ ਫਿਰ ਉਹ ਦੋ ਮਹੀਨੇ ਬਾਅਦ ਮੇਰੀ ਪਤਨੀ ਨੂੰ ਤਲਾਕ ਦੇ ਦੇਣਗੇ ਅਤੇ ਫਿਰ ਮੈਂ ਆਪਣੀ ਪਤਨੀ ਨਾਲ ਵਿਆਹ ਕਰ ਲਵਾਂਗਾ। ਮੈਨੂੰ ਉਹਨਾਂ ਦਾ ਇਹ ਆਫਰ ਪਸੰਦ ਆਇਆ ਸੀ ਅਤੇ ਅੱਜ ਸਵੇਰੇ ਮੈਂ ਮਨੀਸ਼ਾ ਨੂੰ ਆਪਣੇ ਨਾਲ ਲੈ ਗਿਆ ਸੀ। ਪਰ ਇਹ ਕਿਵੇਂ ਹੋ ਸਕਦਾ ਸੀ ਕਿ ਮਨੀਸ਼ਾ ਤਾਂ ਮੇਰੇ ਸਾਹਮਣੇ ਖੜ੍ਹੀ ਸੀ ਅਤੇ ਸਰ ਦਾ ਫੋਨ ਆਇਆ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਤੂੰ ਆਪਣੀ ਪਤਨੀ ਦਾ ਕਹਿ ਕੇ ਆਪਣੀ ਭੈਣ ਭੇਜ ਦਿੱਤੀ ਹੈ, ਹੁਣ ਤੈਨੂੰ ਤੇਰੀ ਭੈਣ ਵਾਪਸ ਨਹੀਂ ਮਿਲੇਗੀ। ਮੈਂ ਆਪਣਾ ਸਿਰ ਫੜ ਕੇ ਬੈਠ ਗਿਆ ਸੀ। ਉਸ ਸਮੇਂ ਮੇਰੀ ਪਤਨੀ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਹੁਣ ਮੈਂ ਤੁਹਾਨੂੰ ਸਭ ਸੱਚ ਦੱਸਦੀ ਹਾਂ। ਮੈਂ ਰਾਤ ਨੂੰ ਤੁਹਾਡੀ ਅਤੇ ਤੁਹਾਡੇ ਸਰ ਦੀ ਗੱਲ ਸੁਣ ਲਈ ਸੀ ਅਤੇ ਫਿਰ ਮੈਂ ਤੁਹਾਨੂੰ ਸਬਕ ਸਿਖਾਉਣ ਦਾ ਸੋਚਿਆ। ਸਵੇਰੇ ਉੱਠ ਕੇ ਮੈਂ ਅਮਨ ਨੂੰ ਕਿਹਾ ਕਿ ਮੈਂ ਤੇਰੇ ਭਰਾ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦੀ ਹਾਂ, ਬਸ ਤੂੰ ਮੇਰੀ ਡਰੈਸ ਪਾ ਲੈ ਅਤੇ ਮਾਸਕ ਲੈ ਕੇ ਉਹਨਾਂ ਦੇ ਨਾਲ ਚਲੀ ਜਾ, ਅਤੇ ਫਿਰ ਮੈਂ ਉਸ ਨੂੰ ਤੁਹਾਡੇ ਨਾਲ ਭੇਜ ਦਿੱਤਾ। ਮੈਂ ਆਪਣੀ ਪਤਨੀ ਦੇ ਸਾਹਮਣੇ ਬਹੁਤ ਸ਼ਰਮਿੰਦਾ ਹੋ ਰਿਹਾ ਸੀ, ਪਰ ਅਗਲੇ ਦਿਨ ਹੀ ਜਦੋਂ ਮੈਂ ਆਪਣੇ ਦਫ਼ਤਰ ਗਿਆ ਤਾਂ ਸਰ ਨੇ ਮੈਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਅਤੇ ਫਿਰ ਉਹ ਮੇਰੀ ਭੈਣ ਨੂੰ ਲੈ ਕੇ ਪਤਾ ਨਹੀਂ ਕਿੱਥੇ ਚਲੇ ਗਏ ਅਤੇ ਕੁਝ ਦਿਨ ਬਾਅਦ ਚੋਰਾਂ ਨੇ ਸੜਕ ਤੇ ਮੇਰੇ ਤੇ ਹਮਲਾ ਕਰ ਦਿੱਤਾ ਅਤੇ ਉਸ ਹਾਦਸੇ ਵਿੱਚ ਮੈਂ ਅਪਾਹਿਜ ਹੋ ਗਿਆ ਅਤੇ ਉਸ ਦਿਨ ਮੈਨੂੰ ਪਤਾ ਲੱਗਿਆ ਕਿ ਮੇਰਾ ਆਪਣਾ ਕੌਣ ਹੈ ਅਤੇ ਕੌਣ ਨਹੀਂ। ਮਨੀਸ਼ਾ ਨੇ ਮੇਰੀ ਬਹੁਤ ਸੇਵਾ ਕੀਤੀ ਸੀ। ਮੈਂ ਇੰਨਾ ਵੱਡਾ ਪਾਪ ਕਿਵੇਂ ਕਰ ਸਕਦਾ ਸੀ? ਮੇਰੀ ਇਸ ਹਰਕਤ ਨੇ ਮੇਰੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ। ਮੇਰੀ ਮਾਂ ਨੇ ਉਸ ਦਿਨ ਤੋਂ ਬਾਅਦ ਅੱਜ ਤੱਕ ਮੇਰੇ ਨਾਲ ਗੱਲ ਨਹੀਂ ਕੀਤੀ, ਬਸ ਉਹ ਮੈਨੂੰ ਬਦਦੁਆ ਦਿੰਦੀ ਰਹਿੰਦੀ ਹੈ। ਮੈਂ ਆਪਣੀ ਭੈਣ ਨੂੰ ਬਹੁਤ ਲੱਭਿਆ ਸੀ, ਪਰ ਉਹ ਮੈਨੂੰ ਨਹੀਂ ਮਿਲੀ। ਫਿਰ ਇੱਕ ਦਿਨ ਮੇਰੀ ਭੈਣ ਬਹੁਤ ਬੁਰੀ ਹਾਲਤ ਵਿੱਚ ਘਰ ਆ ਗਈ। ਸਰ ਨੇ ਤੰਗ ਆ ਕੇ ਉਸ ਨੂੰ ਛੱਡ ਦਿੱਤਾ ਸੀ। ਮਾਂ ਨੇ ਬਹੁਤ ਮੁਸ਼ਕਲ ਨਾਲ ਉਸ ਦਾ ਵਿਆਹ ਇੱਕ ਵੱਡੀ ਉਮਰ ਦੇ ਇਨਸਾਨ ਨਾਲ ਕਰਕੇ ਉਸ ਨੂੰ ਵਿਦਾ ਕਰ ਦਿੱਤਾ ਅਤੇ ਹੁਣ ਮੇਰੀ ਪਤਨੀ ਨੇ ਵੀ ਮੇਰੇ ਤੋਂ ਤਲਾਕ ਲੈ ਲਿਆ ਸੀ, ਕਿਉਂਕਿ ਉਸ ਦਾ ਭਰੋਸਾ ਟੁੱਟ ਗਿਆ ਸੀ। ਮੇਰੀ ਮਾਂ ਅੱਜ ਵੀ ਮੈਨੂੰ ਕੋਸਦੀ ਹੈ ਕਿ ਮੇਰੇ ਕਾਰਨ ਮੇਰੀ ਭੈਣ ਦੀ ਜ਼ਿੰਦਗੀ ਵੀ ਖਰਾਬ ਹੋ ਗਈ ਹੈ ਅਤੇ ਸਾਡਾ ਘਰ ਵੀ ਖਰਾਬ ਹੋ ਗਿਆ ਸੀ। ਇਸ ਲਈ ਆਪਣੀ ਜ਼ਿੰਦਗੀ ਵਿੱਚ ਸੋਚ ਸਮਝ ਕੇ ਹੀ ਫੈਸਲਾ ਲਓ। ਤੁਹਾਡਾ ਇੱਕ ਛੋਟਾ ਜਿਹਾ ਫੈਸਲਾ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।